ਪੱਥਰ ਹੀ ਆ ਜੀ ਇਕੱਲਾ, ਉਹ ਹਸਪਤਾਲ ਨਹੀਂ ਹੈਗਾ। ਨੀਂਹ ਪੱਥਰ ਤਾਂ ਤੁਸੀਂ ਜਿੱਥੇ ਮਰਜ਼ੀ ਰੱਖ ਦਿਓ। ਤੁਸੀਂ 10,000 ਰੁਪਏ ਖਰਚ ਕੇ ਨੀਂਹ ਪੱਥਰ ਰੱਖਤਾ, ਉਹਦੇ ਵਾਸਤੇ ਪੈਸੇ ਵੀ ਆਉਣੇ ਚਾਹੀਦੇ ਨੇ ਨਾ। ਦੇਖੋ, ਜਦੋਂ ਵੀ ਕੋਈ ਸਰਕਾਰ ਕੰਮ ਵਿੱਢਦੀ ਆ, ਐ ਨਹੀਂ ਹੈ ਵੀ ਤੁਸੀਂ ਨੀਂਹ ਪੱਥਰ ਲਾ ਕੇ ਰੱਖ ਜਾਓ। ਨੀਂਹ ਪੱਥਰ ਕੱਲਾ ਲਾਤਾ ਉੱਥੇ, ਨਾ ਤਾਂ ਉਹਦੀ ਕੋਈ ਐਡਮਿਨਿਸਟ੍ਰੇਟਿਵ ਅਪਰੂਵਲ ਆ, ਨਾ ਉਹਦੇ ਵਾਸਤੇ ਕੋਈ ਫੰਡ ਜਾਰੀ ਹੋਇਆਗਾ, ਤੇ ਤੁਸੀਂ ਕਹਤਾ ਵੀ ਇੱਥੇ ਹਸਪਤਾਲ ਬਣੂ। ਅੱਜ ਮੈਂ ਇੱਥੇ ਬਾਜ਼ਾਰ ਦੇ ਵਿੱਚ ਕਿਤੇ ਜਾ ਕੇ ਨੀਂਹ ਪੱਥਰ ਰੱਖ ਕੇ ਕਹਿੰਦਾ ਵੀ ਕੱਲ੍ਹ ਨੂੰ ਇੱਥੇ ਹਸਪਤਾਲ ਬਣੂ, ਐ ਥੋੜ੍ਹਾ ਹਸਪਤਾਲ ਬਣਦਾ ਹੁੰਦਾਗਾ। ਇਹਦਾ ਕੋਈ ਅਸੀਂ ਜਿੰਨੇ ਕੰਮ ਅੱਜ ਬੋਲੇ ਨੇ, ਇਹ ਹਾਊਸ ਦੇ ਵਿੱਚ ਪ੍ਰਵਾਨ ਹੋਏ ਨੇ, ਇਹਨਾਂ ਦੇ ਉੱਤੇ ਐਮਸੀ ਸਾਹਿਬਾਨ ਦੀ, ਇਹਨਾਂ ਦੇ ਉੱਤੇ ਪੰਜਾਬ ਸਰਕਾਰ ਦੀ ਮੋਹਰ ਆ, ਤਾਂ ਅਸੀਂ ਅੱਜ ਤੁਹਾਡੇ ਨਾਲ ਕਾਨਫਰੰਸ ਕਰ ਰਹੇ ਹਾਂਗੇ। ਐਂ ਥੋੜ੍ਹਾ ਗਾ ਵੀ ਤੁਸੀਂ ਇੱਥੇ 10,000 ਰੁਪਏ ਖਰਚ ਕੇ ਕਿਤੇ ਮਰਜ਼ੀ ਕਹਤਾ ਵੀ ਹਸਪਤਾਲ ਬਣ ਗਿਆ ਇਹ। ਜੇ ਕੋਈ ਵੀ ਬੰਦਾ ਕਿਸੇ ਕੋਲ ਇਹਦੀ ਐਡਮਿਨਿਸਟ੍ਰੇਟਿਵ ਅਪਰੂਵਲ ਹੈਗੀ ਆ ਜਾਂ ਕਿਸੇ ਕੋਲ ਇਹਦੇ ਪੈਸੇ ਸੈਂਕਸ਼ਨ ਹੋਇਆਂ ਦੀ ਕੋਈ ਪੱਤਰ ਹੈਗਾ, ਉਹ ਸਾਨੂੰ ਦਿਖਾਓ, ਅਸੀਂ ਤੁਹਾਡੇ ਗੁਨਾਹਗਾਰ ਹਾਂ। ਕੋਈ ਕਾਗਜ਼ ਨਹੀਂ, ਕੋਈ ਕੁਛ ਨਹੀਂ, ਸਿਰਫ ਵੋਟਾਂ ਲੈਣ ਦੇ ਮਾਰੇ ਮੌਕੇ ਤੇ ਪਹਿਲਾਂ ਦਾ ਕਹਤਾ ਵੀ ਹਸਪਤਾਲ ਬਣੂਗਾ, ਮੁੜ ਕੇ ਅਗਲੀਆਂ ਵੋਟਾਂ ਵੇਲੇ ਕਹਤਾ ਵੀ ਏਅਰਪੋਰਟ ਬਣੂਗਾ। ਏਅਰਪੋਰਟ ਦਾ ਵੀ ਨੀਂਹ ਪੱਥਰ ਰੱਖ ਸਕਦੇ ਸੀਗੇ ਇਹਨਾਂ ਦਾ, ਜੇਕਰ ਥੋੜ੍ਹਾ ਟਾਈਮ ਇਹਨਾਂ ਨੂੰ ਹੋਣ ਲੱਗਦਾ ਤਾਂ। ਇਹਦੇ ਵਿੱਚ ਕੋਈ ਦਮ ਨਹੀਂ ਇਹ ਗੱਲਾਂ ਦੇ ਵਿੱਚ। ਅੱਜ ਨਗਰ ਕੌਂਸਲ ਬਰਨਾਲਾ ਦੀ ਜੋ ਸਾਡੇ ਐਮਸੀ ਸਾਹਿਬਾਨਾਂ ਵੱਲੋਂ ਮੀਟਿੰਗ ਰੱਖੀ ਗਈ ਸੀਗੀ, ਇਹ ਪ੍ਰਵਾਨ ਚੜ੍ਹੀ ਆ। ਇਹਦੇ ਵਿੱਚ ਕਈ ਮਤੇ ਪ੍ਰਵਾਨ ਹੋਏ ਨੇ, ਜਿਨ੍ਹਾਂ ਨਾਲ ਸ਼ਹਿਰ ਨੂੰ ਵੱਡਾ ਫਾਇਦਾ ਹੋਣ ਵਾਲਾ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ Meet ਹੇਅਰ ਜੀ, ਜਿਨ੍ਹਾਂ ਦੀ ਉੱਦਮ ਸਦਕਾ 4-5 ਬਰਨਾਲੇ ਨੂੰ ਵੱਡੇ ਤੋਹਫੇ ਮਿਲੇ ਨੇ ਅੱਜ। ਜਿਵੇਂ ਕਿ ਪਹਿਲਾਂ ਤਾਂ ਜੋ ਬਰਨਾਲੇ ਦੇ ਵਿੱਚ ਡੰਪ ਸਾਈਟ ਆ, ਤੁਸੀਂ ਦੇਖਿਆ ਹੋਣਾ ਮੰਡੀ ਦੀ ਡੰਪ ਸਾਈਟ ਬਣੀ ਹੋਈ ਹੈ ਇੱਕ ਆਪਣੇ ਹੰਡਿਆਇਆ ਰੋਡ ਤੇ ਜਦੋਂ ਤੁਸੀਂ ਜਾਂਦੇ ਹੋਗੇ, ਉੱਥੇ ਵੱਡੇ ਵੱਡੇ ਕੂੜੇ ਦੇ ਢੇਰ ਨੇ। ਅੱਜ ਲਗਭਗ 2.75 ਕਰੋੜ ਰੁਪਈਆ ਪ੍ਰਵਾਨ ਹੋਇਆ, ਜਿਸ ਨਾਲ ਇਹ ਜੋ ਡੰਪ ਸਾਈਟਾਂ ਨੇ ਇਹਨਾਂ ਨੂੰ ਬਿਲਕੁਲ ਸਾਫ਼ ਕੀਤਾ ਜਾਊਗਾ ਤੇ ਉੱਥੋਂ ਦੇ ਨੇੜੇ ਤੇੜੇ ਜੋ ਵੀ ਘਰ ਨੇਗੇ ਜਾਂ ਜੋ ਵੀ ਖੇਤ ਲੱਗਦੇ ਨੇ, ਉਹਨਾਂ ਨੂੰ ਵੱਡੀ ਰਾਹਤ ਮਿਲੂਗੀ ਇਸ ਨਾਲ। ਦੂਸਰਾ ਵੱਡਾ ਕੰਮ ਹੋਇਆ ਜੋ ਪਿਛਲੀਆਂ ਸਰਕਾਰਾਂ ਨੇ ਕਦੇ ਸੋਚਿਆ ਹੀ ਨਹੀਂ, ਉਹ ਹੋਇਆ ਜੋ ਐਡਵਰਟਾਈਜ਼ਮੈਂਟ ਦਾ ਪਾਲਿਸੀ ਹੈਗੀ ਜੋ ਬਰਨਾਲੇ ਦੀ, ਜਿਵੇਂ ਜੋ ਯੂਨੀਪੋਲ ਲੱਗਦੇ ਨੇ, ਇਹਨਾਂ ਦੀ ਪਾਲਿਸੀ ਬਣਾ ਕੇ ਅੱਜ ਉਹ ਪ੍ਰਵਾਨ ਕੀਤੀ ਗਈ ਆ ਹਾਊਸ ਵੱਲੋਂ। 40 ਲੱਖ ਰੁਪਏ ਦਾ ਲਗਭਗ ਟੈਂਡਰ ਲੱਗ ਰਿਹਾ ਐਡਵਰਟੀਜ਼ਮੈਂਟ ਦਾ। ਹੁਣ ਇਸ ਸਮੇਂ ਬਰਨਾਲੇ ਨੂੰ ਇੱਕ ਮਹੀਨੇ ਦਾ ਲਗਭਗ 60-70 ਹਜ਼ਾਰ ਰੁਪਈਆ ਐਡਵਰਟਾਈਜ਼ਮੈਂਟ ਤੋਂ ਆ ਰਿਹਾ। ਜਦੋਂ ਇਹ ਐਡਵਰਟਾਈਜ਼ਮੈਂਟ ਦਾ ਟੈਂਡਰ ਫਲੋਟ ਹੋ ਗਿਆ ਤੇ ਇਹ ਕਾਮਯਾਬ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਲਗਭਗ 4 ਤੋਂ 5 ਲੱਖ ਰੁਪਈਆ ਇੱਕ ਮਹੀਨੇ ਦਾ ਆਉਣ ਲੱਗ ਜੂ, ਯਾਨੀ ਕਿ 4 ਲੱਖ ਰੁਪਈਆ ਐਡਵਰਟੀਜ਼ਮੈਂਟ ਦਾ ਸਿਰਫ ਇਕੱਲੇ ਐਡਵਰਟੀਜ਼ਮੈਂਟ ਦਾ ਜ਼ਿਆਦਾ ਆਉਣ ਲੱਗ ਜੂਗਾ। ਇਸ ਨੂੰ ਕਮੇਟੀ ਨੂੰ ਵੀ ਵੱਡਾ ਫਾਇਦਾ ਹੋਊਗਾ। ਇਹ ਸਾਡੇ ਕੈਬਨਿਟ ਮੰਤਰੀ Meet ਹੇਅਰ ਜੀ ਦੇ ਉਹਨਾਂ ਦੀ ਵਿਜ਼ਨ ਸਦਕਾ, ਉਹਨਾਂ ਦੀ ਦੂਰਅੰਦੇਸ਼ੀ ਸਦਕਾ ਇਹ ਸਿਰੇ ਚੜ੍ਹਿਆ ਗਾ। ਇਸ ਤੋਂ ਬਾਅਦ ਆਪਣਾ ਜੋ ਘੜੂਆਂ ਰੋਡ ਤੇ ਛੱਪੜ ਆ, ਤੁਸੀਂ ਲੰਘਦੇ ਅਕਸਰ ਦੇਖਦੇ ਹੋਵੋਗੇ, ਉੱਥੇ ਮਤਲਬ ਕੂੜੇ ਦੇ ਢੇਰ ਲੱਗੇ ਹੁੰਦੇ ਨੇਗੇ, ਉੱਥੇ ਪਲਾਸਟਿਕ ਹਰ ਤਰ੍ਹਾਂ ਦੀ ਛੱਪੜ ਦੇ ਵਿੱਚ ਜਾ ਕੇ ਡਿੱਗਦੀ ਆ, ਤੇ ਉਹ ਛੱਪੜ ਨੂੰ ਉਸ ਦਾ ਨਵੀਨੀਕਰਨ, ਉਸ ਦੀ ਸਾਫ਼ ਸਫਾਈ ਕਰਕੇ ਉਸ ਨੂੰ ਭਰ ਕੇ ਜਾਂ ਉਸ 'ਤੇ ਕੋਈ ਵੀ ਨਵਾਂ ਪ੍ਰਪੋਜ਼ਲ ਬਣਾਉਣਾ, ਉਹਦਾ ਪ੍ਰਵਾਨ ਹੋਇਆਗਾ ਮਤਾ ਇਸ ਹਾਊਸ ਦੇ ਵਿੱਚ। ਤੇ ਨਾਲ ਹੀ ਉੱਥੇ ਜੋ ਸੀਵਰੇਜ ਆ ਗਈ, ਜੋ ਹਮੇਸ਼ਾ ਪਿੱਛੇ ਨੂੰ ਫਲੋ ਕਰਦੀ ਹੈਗੀ, ਪੁਰਾਣੀਆਂ ਸਰਕਾਰਾਂ ਦੀ ਇਹ ਨਲਾਇਕੀ ਕਾਰਨ ਕਿ ਉਹਨਾਂ ਨੇ ਉੱਥੋਂ ਦੇ ਗ੍ਰੇਡੀਐਂਟ ਜਾਂ ਉਹਨਾਂ ਦੀ ਸਲੋਪ ਬਿਲਕੁਲ ਗਲਤ ਰੱਖੀ ਹੋਈ ਆ, ਤੇ ਉਹ ਹੋ ਕੇ ਉਹਨਾਂ ਦੀ 70 ਲੱਖ ਰੁਪਈਆ ਪ੍ਰਵਾਨ ਹੋਇਆ, ਉਹਦੀ ਸੁਪਰ ਸਕਸ਼ਨ ਨਾਲ ਸਫਾਈ ਹੋਊਗੀ ਘੜੂਆਂ ਰੋਡ ਦੀ। ਇਸ ਤੋਂ ਇਲਾਵਾ ਬਰਨਾਲੇ ਦੇ ਵਿੱਚ ਇੱਕ ਨਵਾਂ ਬਰਸਾਤੀ ਜੋ ਪਾਣੀ ਹੁੰਦਾ ਗਾ, ਤੋਂ ਉਹਦੇ ਵਾਸਤੇ ਡਰੇਨ ਬਣਾਉਣ ਦਾ ਪ੍ਰਪੋਜ਼ਲ ਬਣਿਆਗਾ। ਇਸ ਲਈ ਵੀ ਲਗਭਗ ਅਸੀਂ 1.5 ਕਰੋੜ ਰੁਪਈਆ ਸੈਂਕਸ਼ਨ ਕੀਤਾਗਾ, ਅਗਰਸੈਨ ਚੌਂਕ ਤੋਂ ਲੈ ਕੇ ਉਧਰ ਆਪਣੇ ਸਟੇਡੀਅਮ ਤੱਕ ਤੇ ਇਧਰੋਂ 7 ਨੰਬਰ ਗਲੀ ਤੱਕ, ਤੇ ਇਹ ਪ੍ਰਵਾਨ। ਇਸ ਨਾਲ ਜਦੋਂ ਮੀਂਹ ਦਾ ਬਰਸਾਤੀ ਪਾਣੀ ਆਵੇਗਾ ਜੋ ਵੀ, ਤਾਂ ਉਸ ਨੂੰ ਲੋਕਾਂ ਨੂੰ ਬੜੀ ਰਾਹਤ ਮਿਲੇਗੀ, ਪਾਣੀ ਬਾਜ਼ਾਰਾਂ ਦੇ ਵਿੱਚ ਨਹੀਂ ਖੜੇਗਾ। ਸਾਡੇ ਕੈਬਨਿਟ ਮੰਤਰੀ ਤੇ ਸਾਡੇ ਹਰਮਨ ਪਿਆਰੇ ਨੇਤਾ ਬਰਨਾਲੇ ਦੇ ਗੁਰਮੀਤ ਸਿੰਘ Meet ਹੇਅਰ, ਉਹਨਾਂ ਦੇ ਉੱਦਮ ਸਦਕਾ ਬਰਨਾਲਾ ਦਾ ਜੋ ਸਰਕਾਰੀ ਹਸਪਤਾਲ ਆ, ਉਸ ਨੂੰ 16 ਕਰੋੜ ਰੁਪਈਆ ਸੈਂਕਸ਼ਨ ਹੋਇਆਗਾ। 16 ਕਰੋੜ ਦਾ ਟੈਂਡਰ ਲੱਗ ਚੁੱਕਿਆ। ਇਹ ਹਸਪਤਾਲ ਦਾ ਬਿਲਕੁਲ ਨਵੀਨੀਕਰਨ ਹੋ ਰਿਹਾ ਤੇ ਨਵੇਂ ਸਿਰੋਂ ਬਹੁਤ ਸੋਹਣਾ ਹਸਪਤਾਲ ਬਣ ਰਿਹਾ ਤੇ ਇਹਦਾ ਵੀ ਕੰਮ ਜਲਦੀ ਸ਼ੁਰੂ ਹੋ ਜਾਊਗਾ। ਅਗਲੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹੋਰ ਵੀ ਅਸੀਂ ਜੋ ਵੱਡੇ ਪ੍ਰੋਜੈਕਟ ਨੇਗੇ ਉਹਨਾਂ ਬਾਰੇ ਦੱਸਾਂਗੇ। ਇਹ ਸ਼ਹਿਰ ਦੇ ਅੱਜ ਜੋ ਸਾਡੇ ਕੈਬਨਿਟ ਮੰਤਰੀ ਸਾਹਿਬ ਦੇ ਹੁਕਮਾਂ ਸਦਕਾ ਇਹ ਜੋ ਪ੍ਰਵਾਨ ਹੋਏ ਨੇ, ਇਹ ਅੱਜ ਦੇ ਕੰਮਾਂ ਦੀ ਡਿਟੇਲ ਸੀ।
ਸਰ, ਇੱਕ ਹੰਡਿਆਇਆ ਵਿਖੇ ਜੋ ਹਸਪਤਾਲ ਹੈ, ਉਹਨੂੰ ਲੈ ਕੇ ਵੀ ਕੋਈ ਵਿਵਾਦ ਛਿੜਿਆ ਸੀ, ਉਹਦੇ ਹੁਣ ਉੱਥੇ ਕੀ ਬਣਾਇਆ ਜਾ ਰਿਹਾ ਹੈਗਾ?
ਹੰਡਿਆਇਆ ਵਿਖੇ ਕਿਹੜਾ ਹਸਪਤਾਲ ਹੈ ਜੀ?
ਜਿਹੜਾ ਮਲਟੀ ਇੱਕ ਉਹ ਰੱਖਿਆ ਗਿਆ ਸੀ, ਨੀਂਹ ਪੱਥਰ ਰੱਖਿਆ ਗਿਆ।
ਉਹ ਨੀਂਹ ਪੱਥਰ ਹੀ ਹੈ ਜੀ ਇਕੱਲਾ, ਉਹ ਹਸਪਤਾਲ ਨਹੀਂ ਹੈਗਾ।
ਓਕੇ ਜੀ।
ਨੀਂਹ ਪੱਥਰ ਤਾਂ ਤੁਸੀਂ ਜਿੱਥੇ ਮਰਜ਼ੀ ਰੱਖ ਦਿਓ। ਤੁਸੀਂ 10,000 ਰੁਪਇਆ ਖਰਚ ਕੇ ਨੀਂਹ ਪੱਥਰ ਰੱਖਤਾ, ਉਹਦੇ ਵਾਸਤੇ ਪੈਸੇ ਵੀ ਆਉਣੇ ਚਾਹੀਦੇ ਨੇ ਨਾ। ਦੇਖੋ, ਜਦੋਂ ਵੀ ਕੋਈ ਸਰਕਾਰ ਕੰਮ ਵਿੱਢਦੀ ਆ, ਐ ਨਹੀਂ ਹੈ ਵੀ ਤੁਸੀਂ ਨੀਂਹ ਪੱਥਰ ਲਾ ਕੇ ਰੱਖ ਜਾਓ। ਨੀਂਹ ਪੱਥਰ ਕੱਲਾ ਲਾਤਾ ਉੱਥੇ, ਨਾ ਤਾਂ ਉਹਦੀ ਕੋਈ ਐਡਮਿਨਿਸਟ੍ਰੇਟਿਵ ਅਪਰੂਵਲ ਆ, ਨਾ ਉਹਦੇ ਵਾਸਤੇ ਕੋਈ ਫੰਡ ਜਾਰੀ ਹੋਇਆਗਾ, ਤੇ ਤੁਸੀਂ ਕਹਤਾ ਵੀ ਇੱਥੇ ਹਸਪਤਾਲ ਬਣੂ। ਅੱਜ ਮੈਂ ਇੱਥੇ ਬਾਜ਼ਾਰ ਦੇ ਵਿੱਚ ਕਿਤੇ ਜਾ ਕੇ ਨੀਂਹ ਪੱਥਰ ਰੱਖ ਕੇ ਕਹਿੰਦਾ ਵੀ ਕੱਲ੍ਹ ਨੂੰ ਇੱਥੇ ਹਸਪਤਾਲ ਬਣੂ, ਐ ਥੋੜ੍ਹਾ ਹਸਪਤਾਲ ਬਣਦਾ ਹੁੰਦਾਗਾ। ਇਹਦਾ ਕੋਈ ਅਸੀਂ ਜਿੰਨੇ ਕੰਮ ਅੱਜ ਬੋਲੇ ਨੇ, ਇਹ ਹਾਊਸ ਦੇ ਵਿੱਚ ਪ੍ਰਵਾਨ ਹੋਏ ਨੇ, ਇਹਨਾਂ ਦੇ ਉੱਤੇ ਐਮਸੀ ਸਾਹਿਬਾਨ ਦੀ, ਇਹਨਾਂ ਦੇ ਉੱਤੇ ਪੰਜਾਬ ਸਰਕਾਰ ਦੀ ਮੋਹਰ ਆ, ਤਾਂ ਅਸੀਂ ਅੱਜ ਤੁਹਾਡੇ ਨਾਲ ਕਾਨਫਰੰਸ ਕਰ ਰਹੇ ਹਾਂਗੇ। ਐਂ ਥੋੜ੍ਹਾ ਗਾ ਵੀ ਤੁਸੀਂ ਇੱਥੇ 10,000 ਰੁਪਏ ਖਰਚ ਕੇ ਕਿਤੇ ਮਰਜ਼ੀ ਕਹਤਾ ਵੀ ਹਸਪਤਾਲ ਬਣ ਗਿਆ ਇਹ। ਜੇ ਕੋਈ ਵੀ ਬੰਦਾ ਕਿਸੇ ਕੋਲ ਇਹਦੀ ਐਡਮਿਨਿਸਟ੍ਰੇਟਿਵ ਅਪਰੂਵਲ ਹੈਗੀ ਆ ਜਾਂ ਕਿਸੇ ਕੋਲ ਇਹਦੇ ਪੈਸੇ ਸੈਂਕਸ਼ਨ ਹੋਇਆਂ ਦੀ ਕੋਈ ਪੱਤਰ ਹੈਗਾ, ਉਹ ਸਾਨੂੰ ਦਿਖਾਓ, ਅਸੀਂ ਤੁਹਾਡੇ ਗੁਨਾਹਗਾਰ ਹਾਂ। ਕੋਈ ਕਾਗਜ਼ ਨਹੀਂ, ਕੋਈ ਕੁਛ ਨਹੀਂ, ਸਿਰਫ ਵੋਟਾਂ ਲੈਣ ਦੇ ਮਾਰੇ ਮੌਕੇ ਤੇ ਪਹਿਲਾਂ ਦਾ ਕਹਤਾ ਵੀ ਹਸਪਤਾਲ ਬਣੂਗਾ, ਮੁੜ ਕੇ ਅਗਲੀਆਂ ਵੋਟਾਂ ਵੇਲੇ ਕਹਤਾ ਵੀ ਏਅਰਪੋਰਟ ਬਣੂਗਾ।
ਏਅਰਪੋਰਟ ਦਾ ਵੀ ਨੀਂਹ ਪੱਥਰ ਰੱਖ ਸਕਦੇ ਸੀਗੇ ਇਹਨਾਂ ਦਾ, ਜੇਕਰ ਥੋੜ੍ਹਾ ਟਾਈਮ ਇਹਨਾਂ ਨੂੰ ਹੋਰ ਲੱਗਦਾ ਤਾਂ। ਇਹਦੇ ਵਿੱਚ ਕੋਈ ਦਮ ਨਹੀਂ ਇਹ ਗੱਲਾਂ ਦੇ ਵਿੱਚ। ਅਸੀਂ ਕਹਿੰਦੇ ਆ ਵੀ ਉੱਥੇ ਬੱਚਿਆਂ ਵਾਸਤੇ ਆਪਣੇ ਕੋਲੇ ਖੇਡ ਮਹਿਕਮਾ ਆਇਆਗਾ, ਸਾਡੇ ਮੰਤਰੀ ਸਾਹਿਬ ਤਤਪਰ ਇਸ 'ਤੇ ਲੱਗੇ ਹੋਏ ਨੇ। ਸੰਘੇੜੇ ਅਸੀਂ 18 ਏਕੜ ਜ਼ਮੀਨ ਦੇ ਲਏ ਨੇ, ਜਿੱਥੇ ਲਗਭਗ 30 ਤੋਂ 40 ਕਰੋੜ ਦੀ ਲਾਗਤ ਨਾਲ ਵੱਡਾ ਸਟੇਡੀਅਮ ਬਣ ਰਿਹਾ, ਜਿੱਥੇ ਇੰਟਰਨੈਸ਼ਨਲ ਤੱਕ ਦੇ ਮੈਚ ਹੋਇਆ ਕਰਨਗੇ। PCA ਵੱਲੋਂ ਉੱਥੇ ਗਰਾਊਂਡ ਬਣ ਰਿਹਾ ਕ੍ਰਿਕਟ ਦਾ। ਅਸੀਂ ਉਹ ਸਾਰੀਆਂ ਗੱਲਾਂ ਨੇ, ਉਹਨਾਂ ਦੇ ਸਾਡੇ ਕੋਲ ਕਾਗਜ਼ ਪੱਤਰ ਨੇਗੇ। ਐ ਨਹੀਂ ਹੈਗਾ ਵੀ ਅਸੀਂ ਇੱਕ ਪੱਥਰ ਲਾਤਾ ਇੱਥੇ ਤੇ ਉਹਦੇ ਤੇ 20,000 ਰੁਪਇਆ ਖਰਚ ਕੇ ਕਹਤਾ ਵੀ ਹਸਪਤਾਲ ਬਣ ਗਿਆ। ਐ ਹਸਪਤਾਲ ਥੋੜ੍ਹਾ ਬਣਦੇ ਹੁੰਦੇ ਨੇ, ਸਰਕਾਰਾਂ ਐ ਥੋੜ੍ਹਾ ਚੱਲਦੀਆਂ ਹੁੰਦੀਆਂ ਨੇਗੀਆਂ। ਇਹਨੂੰ ਜੋ ਸਿਆਸਤ ਕੀਤੀ ਜਾ ਰਹੀ ਹੈ ਇਹਦੇ ਉੱਤੇ, ਇਹਨਾਂ ਨੂੰ ਮੈਂ ਚਾਹੁੰਦਾ ਵੀ ਇੱਕ ਵੀ ਸਾਨੂੰ ਕਾਗਜ਼ ਲਿਆ ਕੇ ਦਿਖਾ ਦੇਣ ਜਿਹੜਾ ਪਾਸ ਹੋਇਆ, ਤੇ ਅਸੀਂ ਤੁਹਾਡੇ ਗੁਨਾਹਗਾਰ ਹੋਵਾਂਗੇ।